ਆਹ ਦੇਖੋ ਜੀ, ਫਸ ਗਿਆ ਕੰਮ ਅੱਜ, ਬਹੁਤ ਮਿਹਨਤ ਚੱਲ ਰਹੀ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਾਰਿਸ਼ ਹੋਈ ਹੈ ਜੀ ਅੱਜ, ਸਤੀ ਮਾਤਾ ਦਾ ਮੇਲਾ ਹੈ ਤੇ ਬਾਰਿਸ਼ ਇੰਨੀ ਹੋਈ ਹੈ ਵੀ ਬਹੁਤ ਹਰਾਸਮੈਂਟ ਹੋ ਰਹੀ ਹੈ ਸੰਗਤਾਂ ਨੂੰ। ਸਾਡੇ ਪਿੰਡ ਅਮਰਾਲੀ ਦੇ ਵਿੱਚ ਸਤੀ ਮਾਤਾ ਤੋਂ ਤਕਰੀਬਨ 2 ਕਿਲੋਮੀਟਰ ਨਾਥ ਬਾਬਾ ਜੀ, ਉੱਥੇ ਸੰਗਤਾਂ ਦਾ ਮੱਥਾ ਟਿਕਦਾ। ਤਕਰੀਬਨ ਬਹੁਤ ਲੋਕਾਂ ਦੇ ਸੱਟਾਂ ਵੀ ਵੱਜੀਆਂ ਗਿਰ ਕੇ, ਫਿਸਲਣ ਸੀਗੀ ਤੇ ਗੱਡੀਆਂ ਬਹੁਤ ਫਸੀਆਂ, ਟਰੈਕਟਰ ਵੀ ਫਸਿਆ ਸਾਡਾ ਉੱਥੇ। ਬਹੁਤ ਔਖਾ, ਤਕਰੀਬਨ 3-4 ਘੰਟੇ ਸੰਗਤਾਂ ਹੈਰਾਨ ਹੋਈਆਂ। ਅਸੀਂ ਭਾਈ ਇਸ ਗੱਲ ਤੇ ਮਾਫੀ ਮੰਗਦੇ ਹਾਂ ਵੀ ਸੰਗਤਾਂ ਹੈਰਾਨ ਹੋਈਆਂ, ਪਰ ਸਾਰੀ ਵਜ੍ਹਾ ਹੈਗੀ ਬਾਰਿਸ਼। ਇੰਨੀ ਬਾਰਿਸ਼ ਹੋਈ ਹੈ, ਪੂਰੇ ਸਾਉਣ ਦੇ ਮਹੀਨੇ 'ਚ ਇੰਨੀ ਬਾਰਿਸ਼ ਨਹੀਂ ਹੋਈ ਜਿੰਨੀ ਅੱਜ ਬਾਰਿਸ਼ ਹੋਈ ਹੈ ਸਤੀ ਮਾਤਾ ਦੇ ਭੰਡਾਰੇ ਦੇ ਵਿੱਚ। ਬਹੁਤ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਇਹ ਸਾਰਾ ਕੁਝ ਵਰਤਿਆ। ਬਾਕੀ ਮਹਾਰਾਜ ਦਾ ਹੱਥ ਹੈ, ਜੋ ਮਹਾਰਾਜ ਨੂੰ ਮਨਜ਼ੂਰ ਆ ਹੁੰਦਾ ਉਹੀ ਹੈ ਜੀ। ਬਾਰਿਸ਼ ਜ਼ਿਆਦਾ ਹੋਣ ਦੇ ਨਾਲ ਸੰਗਤਾਂ ਨੂੰ ਹੈਰਾਨੀ ਹੋਈ। ਸੰਗਤਾਂ ਦੂਰ, ਤਕਰੀਬਨ ਪੂਰੇ ਇੰਡੀਆ ਤੋਂ ਸੰਗਤਾਂ ਆਉਂਦੀਆਂ ਸਤੀ ਮਾਤਾ ਦੇ ਦਰਸ਼ਨ ਕਰਨ ਵਾਸਤੇ। ਦੇਖੋ ਜੀ, ਹੁਣ ਵੀ ਦੇਖੋ ਗੱਡੀਆਂ ਆ ਰਹੀਆਂ, ਸਾਰੀ ਦਿਹਾੜੀ ਇੱਕਣੇ ਗੱਡੀਆਂ ਦਾ ਮੇਲਾ ਰਹਿਣਾ। ਤਕਰੀਬਨ ਹਜ਼ਾਰਾਂ ਲੱਖ, ਹਜ਼ਾਰਾਂ ਬੰਦਿਆਂ ਦਾ ਇਕੱਠ ਹੁੰਦਾ ਸਤੀ ਮਾਤਾ ਦੇ ਭੰਡਾਰੇ ਦੇ ਵਿੱਚ। ਲਓ ਜੀ, ਦੇਖੋ ਸਤੀ ਮਾਤਾ ਦੇ ਮੇਲੇ ਤੇ ਲੋਕਾਂ ਦਾ ਇਕੱਠ ਹੈ ਜੋ ਸਵੇਰੇ ਸਵੇਰੇ ਦਾ ਕੰਮ ਸਟਾਰਟ ਹੋਇਆ। ਬਾਰਿਸ਼ ਕਾਰਨ ਪ੍ਰੋਬਲਮ ਆਈ ਹੈ ਥੋੜ੍ਹੀ ਜਿਹੀ। ਪਰ ਦੇਖੋ ਜੀ, ਮਹਾਮਾਈ ਦੀ ਕਿਰਪਾ ਇੰਨੀ ਹੈ ਕਿ ਦੁਨੀਆ ਆਉਣ ਲੱਗ ਗਈ। ਇਹ ਸ਼ੁਕਲਿਆਂ ਦੀ ਸਤੀ ਹੈ, ਅਮਰਾਲੀ ਰੋਡ ਤੇ ਲਠੇੜੀ ਦੇ ਕਰੀਬ ਪੈਂਦੀ ਹੈ ਸ਼ੁਕਲਿਆਂ ਦੀ ਸਤੀ। ਦੇਸ਼ਾਂ ਵਿਦੇਸ਼ਾਂ, ਇੰਡੀਆ, ਪੂਰੇ ਇੰਡੀਆ ਤੋਂ ਸ਼ੁਕਲੇ ਆਉਂਦੇ ਆ ਇੱਥੇ ਮਹਾਮਾਈ ਦੀ ਕਿਰਪਾ ਦੇ ਨਾਲ। ਤੁਸੀਂ ਦੇਖੋ ਸੰਗਤਾਂ ਦਾ ਹੜ੍ਹ। ਦੇਖੋ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ। ਦੇਖੀ ਜਾਓ ਜੀ ਸੰਗਤਾਂ ਦਾ ਹੜ੍ਹ, ਦਿਖਾਉਂਦੇ ਆ ਤੁਹਾਨੂੰ ਪੂਰਾ। ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਸਟਾਰਟ ਹੋ ਗਈਆਂ। ਦੇਖੋ ਲਠੇੜੀ ਤੱਕ ਲਾਈਨ ਲੱਗੀ ਪਈ ਹੈ, ਉੱਧਰ ਅਮਰਾਲੀ ਤੱਕ ਲਾਈਨ ਹੈ ਸੰਗਤਾਂ ਦੀ, ਗੱਡੀਆਂ ਦੀ। ਅਜੇ ਸਵੇਰ ਦੇ 10, 10:30 ਹੋਏ ਆ। ਸੰਗਤਾਂ ਪੂਰੇ ਜੋਸ਼ ਨਾਲ ਮਹਾਮਾਈ ਦੇ ਚਰਨਾਂ 'ਚ ਆ ਰਹੀਆਂ। ਕੀ ਹਾਲ ਹੈ ਵੀਰੇ? ਹੋ ਠੀਕ ਹੋ ਜੀ?
ਵਧੀਆ। ਸੁਣਾਓ, ਠੀਕ ਹੈ ਘਰ ਪਰਿਵਾਰ?
ਹਾਂ, ਹੋ ਚਾਚਾ?
ਠੀਕ ਹੈ।
ਆ ਜੀ, ਅਨਾਉਂਸਮੈਂਟ ਕਰਨੀ ਹੈ ਫਿਰ।
ਕੋਈ ਨਹੀਂ, ਆ ਮੈਂ ਆ ਲਠੇੜੀ ਚੱਲੇ।
ਹਾਂ। ਮਹਾਮਾਈ ਦੇ ਦਰਸ਼ਨ ਕਰੋ।
ਲੰਗਰ ਚੱਲ ਰਿਹਾ ਉਧਰ।
ਆਹ ਦੇਖੋ ਜੀ, ਫਸ ਗਿਆ ਕੰਮ ਅੱਜ, ਬਹੁਤ ਮਿਹਨਤ ਚੱਲ ਰਹੀ ਹੈ।
ਪਰਲੇ ਪਾਸੇ ਪਾ ਦਈਏ। ਐਂ ਕਰ, ਚੱਕੇ ਘੁਮਾ ਲਓ। ਉਹ ਕੱਢ ਦੇ ਖਾਲੀ, ਉੱਥੇ ਨਿਕਲੇ।
ਨਿਕਲ ਜਾਣੀ ਹੈ ਉੱਥੇ, ਉੱਥੇ ਨਿਕਲ ਜਾਣੀ ਹੈ।
ਉਹਨੂੰ ਬਾਈ ਨੂੰ ਕਹਿ ਹਲਕੇ ਟਾਇਰ ਕੱਢ ਇੱਧਰ।
ਟਾਇਰ ਕੱਢ ਵੀਰੇ ਪਾਣੀ 'ਚ ਹੀ।
ਟਾਇਰ ਕੱਟ ਲਾ ਦੇ। ਜ਼ਿਆਦਾ ਕੱਢ ਦੇ।
ਆ ਜਾਣ ਦੇ। ਟਾਇਰ ਸਿੱਧਾ ਕਰ, ਟਾਇਰ।
ਬਾਈ, ਬਹੁਤ ਕੰਮ ਖਰਾਬ ਹੋ ਗਿਆ ਅੱਜ। ਮਹਾਰਾਜ ਦੀ ਕਿਰਪਾ ਹੋ ਗਈ, ਚਲੋ ਗੱਡੀ ਨਿਕਲ ਗਈ, ਬਾਈ ਡਰਾਈਵਰ ਵਿਚਾਰਾ। ਬਾਈ, ਪਿੱਛੇ ਗਿਰ ਜਾਣੀ ਇੱਧਰ, ਓ ਯਾਰ।
ਮੈਂ ਤਾਂ ਮੋੜੀ ਹੋਣੀ ਕਿਤੇ, ਸਿੱਧੇ ਟਾਇਰ ਆ ਯਾਰ।
ਸੇਵਾ ਤੇ ਆਏ ਆ, ਕਿਆ ਕਹੋਗੇ ਕਪੂਰ ਸਾਹਿਬ ਸਤੀ ਮਾਤਾ ਦੇ?
ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਹਾਂ।
ਮਾਤਾ ਰਾਣੀ ਦੀ ਕਿਰਪਾ।
ਮਾਤਾ ਰਾਣੀ ਦੀ ਕਿਰਪਾ ਹੈ। ਅੱਗੇ ਸੇਵਾ ਉਰੇ ਮੈਂ ਸਾਂਭਦਾ, ਵੈਸੇ ਅੱਜ ਤੁਹਾਡੀ ਡਿਊਟੀ ਲੱਗ ਗਈ।
ਬਸ ਜੀ, ਇਹ ਉਹਨੂੰ ਪਤਾ।
ਹਾਂ।
ਸਾਨੂੰ ਨਹੀਂ ਪਤਾ।
ਠੀਕ ਹੈ।
ਉਹੀ ਕਰਾਉਣੇ ਵਾਲੀ ਆ।
ਸੰਜੂ ਬੈਠਾ ਅੰਦਰ, ਸੰਜੀਵ ਭਾਈ ਕੈਸ਼ੀਅਰ ਹੈ, ਹੱਥ ਕਾ ਹੈਲੋ ਕਰ ਦੇ। ਲੰਗਰ ਹਾਲ ਹੈ ਮਾਮਾ ਜੀ ਦਾ। ਤੇ ਰਾਣਾ ਵੀਰਾ ਸਾਡਾ ਮਸ਼ਹੂਰ ਲਾਂਗਰੀ ਹੈ, ਮਸ਼ਹੂਰ ਲਾਂਗਰੀ ਹੈ ਸਾਡਾ ਭਾਈ ਸਾਡਾ। ਇਹ ਗੁੱਗਾ ਮਾੜੀ ਤੇ ਵੀ ਇਹੀ ਲਾਂਗਰੀ ਹੁੰਦਾ, ਮੋਸਟਲੀ ਇਹੀ ਸਾਡਾ ਭਾਈ ਚੱਲਦਾ, ਭਰਾ ਹੈ ਸਾਡਾ ਬੜਾ ਰਾਣਾ, ਉਹ ਸਾਡਾ ਚਾਚਾ ਸੰਤ। ਸਾਰੀ ਉਮਰ ਹੋ ਗਈ ਭਾਈ ਇਹਨਾਂ ਨੂੰ।
ਲੋ ਜੀ ਭਾਈ, ਇੱਥੇ ਮਿੱਟੀ ਕੱਢਦੇ ਆ ਸੰਗਤਾਂ। ਸਤੀ ਮਾਤਾ ਸਾਡੀ ਸ਼ੁਕਲਾ ਗੋਤ ਦੀ।